ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਜਾ ਸਾਂਸੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਹਰਮਨ ਵੀਰ ਦੇ ਕੋਲ ਆਪਾਂ ਆਏ ਹਾਂ ਤੇ ਏਅਰਪੋਰਟ ਦੇ ਬਿਲਕੁਲ ਨਾਲ ਹੀ ਜਿਹੜਾ ਘਰ ਆ ਵੀਰ ਜੀ ਉਹਨਾਂ ਤੇ, ਏਅਰਪੋਰਟ ਬਿਲਕੁਲ ਇੱਥੋਂ ਲਾਗੇ ਹੀ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਪਸ਼ੂ ਦਿਖਾਉਣੇ, 2 ਮੱਝਾਂ ਤੇ 2 ਗਾਵਾਂ, ਤੇ ਸਾਰੀਆਂ ਸੂਈਆਂ ਸਵਾਈਆਂ ਤੁਹਾਨੂੰ ਦਿਖਾਉਣੀਆਂ। ਅੱਜ ਗੱਭਣ ਕੋਈ ਵੀ ਨਹੀਂ ਆ। ਸੂਈਆਂ ਦਾ ਇਹ ਵਾਧਾ, ਆਪਣੀ 2 ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ। ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖੜਿਆ ਕਰੋ ਤੇ ਸਾਡੀਆਂ ਗੱਲਾਂ ਤੇ ਵੀ ਜ਼ਰੂਰ ਧਿਆਨ ਦਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਭਾਜੀ, ਤੁਸੀਂ ਸੁਣਾਓ?
ਸਭ ਵਧੀਆ ਜੇ। ਵੇਖ ਗਿਆ ਮਾਲ ਪਰਸੋਂ ਵਾਲਾ ਫਿਰ?
ਉਧਰ ਭਾਜੀ 10 ਮਿੰਟ ਨਹੀਂ ਲੱਗੇ ਤੇ।
ਅੱਛਾ ਕਿ
ਹਾਂਜੀ, ਘੰਟੇ ਦੇ ਵਿੱਚ ਵਿੱਚ ਵੀ ਸਾਰਾ ਵੇਖ ਗਿਆ ਸੀ ਤੇ।
ਅੱਛਾ, ਠੀਕ ਹੈ।
ਹਾਂਜੀ।
ਤੇ ਚਲੋ ਫਿਰ ਨਾਮ ਦੱਸ ਦੇ ਕਰੀ
ਨਾ ਭਾਜੀ, ਮੇਰਾ ਹਰਮਨ ਜੋ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
8264144231 ਜੋ ਭਾਜੀ।
ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਚਾਰੇ ਸੂਈਆਂ ਜੀ ਭਾਈ ਜੀ।
ਅੱਜ ਚਾਰ ਆ, ਚਾਰੇ ਸੂਈਆਂ। ਸ਼ੁਰੂਆਤ ਕਿੱਧਰੋਂ ਕਰ ਲਈਏ ਫਿਰ?
ਉਧਰੋਂ ਹੀ ਕਰ ਲਈਏ ਬੈਠ ਤੋਂ।
ਠੀਕ ਹੈ ਜੀ।
ਹਾਂਜੀ।
ਆਹ ਵਾਲੀ ਗਾਂ ਤੋਂ ਹੀ ਕਰਨੀ ਆ ਆਪਾਂ ਸ਼ੁਰੂਆਤ। ਕਿੰਨਾ ਦੁੱਧ ਵੀਰ ਜੀ ਇਹਦੇ ਕੋਲ?
ਦੁੱਧ ਇਹਦੇ ਕੋਲ ਵਿੱਚ ਹੀ ਹੈਗਾ ਸੀ ਦੁੱਧ 12-13 ਲੀਟਰ। ਜਿਹੜਾ ਪਰਸੋਂ ਦੀ ਹੀਟ ਚ ਆਈ ਹੈ ਤੇ ਕੱਲ ਦਾ ਟੀਕਾ ਉਹਨਾਂ ਭਰਾਤਾ ਜੀ।
ਅੱਛਾ
ਹੁਣ ਦੁੱਧ ਜਿਹੜਾ ਪੱਕਾ ਲੀਟਰ ਮਾਰ ਲੈਣਾ 10 ਕਿਲੋ ਖੁੱਲਾ ਡੁੱਲਾ ਹੋਊਗਾ ਪੱਕਾ।
ਅੱਛਾ, 10 ਕਿੱਲੋ ਦੁੱਧ ਹੈਗਾ ਪੱਕਾ।
ਮੈਂ ਨਾ ਭਾਜੀ ਭਲਾ ਕੋਈ ਚਾਰ ਟਾਈਮ ਲੀਟਰ ਨਾਲ ਮਿਣ ਕੇ ਲੈ ਜੀ ਸਾਡੇ ਕੋਲੋਂ।
ਤੋਰ ਦੋ ਫਿਰ ਇੱਕ ਵਾਰੀ ਇਹਨੂੰ।
ਸੂਆ ਤੀਜਾ ਜੀ।
ਬੱਚਾ ਨਹੀਂ ਹੈਗਾ ਜਿਹੜਾ ਇਹਦਾ। ਆ ਥਾਣੇ ਤੇ ਦੇਖ ਸਕਦੇ ਜੇ ਲਾਗੇ ਤਾਂ। ਇੱਕ ਵਾਰੀ ਫਿਰ ਲਿਆ ਵੀਰ ਜੀ, ਇੱਥੋਂ ਕੋਈ ਘੁਮਾ ਕੇ ਲੈ ਜਾ।
ਚੌਂਚ ਆ ਭਾਜੀ ਬੜਿਆ ਚੰਗਾ ਲੱਗਾ, ਭੂਰ ਛੱਟਾ ਨਹੀਂ, ਕੋਈ ਘਾਟ ਵੱਧ ਨਹੀਂ ਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਭਾਜੀ ਦਾ 35,000 ਕਰਦੇ ਜੀ, 32,000 ਦੀ ਦੇ ਦਈਏ।
ਅੱਛਾ, 30,000 ਦੀ ਦੇ ਦਈਏ।
ਦੇ ਦਾਂਗੇ ਭਾਜੀ, ਹੋਰ ਕਰ ਦਾਂਗੇ ਮੌਕੇ ਤੇ ਜਿਹੜਾ ਵੀਰ ਫੋਨ ਲਾਊ ਥੋੜਾ ਬਹੁਤਾ।
ਅੱਛਾ, 30 ਚ ਵੀ ਮਾਨਤਾਨ ਕਰ ਦੋਗੇ।
ਹਾਂਜੀ ਭਾਜੀ, ਕਰ ਦਾਂਗੇ।
ਠੀਕ ਹੈ ਜੀ।
ਆਹ ਸੱਜਰ ਸੂਈ ਜੇ,
ਹਾਂਜੀ, ਇਹਨੂੰ ਭਾਈ ਸੂਈ ਨੂੰ ਅੱਜ 12-13 ਦਿਨ ਹੋ ਗਏ, ਉਹ ਵੱਛੀ ਮਗਰ, ਬਾਕੀ ਠੰਡੀ ਧੀਰੀ ਆ। ਤੇ ਥਣ ਚੋਣ ਚਵਾ ਭਾਈ ਬਹੁਤ ਚੰਗਾ ਲੱਗਾ ਵੈੜ ਕੋ, ਦੁੱਧ ਹੋਊਗਾ ਪੱਕਾ 10 ਲੀਟਰ।
ਮਗਰ ਇਹਦੇ ਵੱਛੀ ਆ। ਹੈਗਾ ਪੱਕਾ ਦੁੱਧ?
ਹਾਂਜੀ, 9 ਮੰਨ ਕੇ ਖੜੇ ਜਿਹੜੇ ਵੀਰ ਨੇ ਖੜਨੀ, ਦੁੱਧ 10 ਹੀ ਹੋਊਗਾ ਜੀ।
ਠੀਕ ਹੈ ਜੀ।
ਹਾਂਜੀ,
ਤੇ ਆ ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ, ਮਗਰ ਇਹਦੇ ਵੱਛੀ ਆ, ਆਹ ਵਾਲੀ ਵੱਛੀ ਆ ਇਹਦੇ ਮਗਰ। ਚਲੋ ਲੈ ਜਾਓ ਫਿਰ, ਬੰਦ ਹੋ ਗਈ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਵੀਰ ਜੀ 45,000 ਕਰਦੇ ਜੀ, 42 ਦੀ ਦੇ ਦਈਏ।
ਅੱਛਾ, 42,000 ਦੀ।
ਹਾਂਜੀ, ਕਰ ਦਾਂਗੇ ਮੌਕੇ ਤੇ, ਜਿਹੜਾ ਵੀਰ ਫੋਨ ਲਾਊ ਥੋੜਾ ਬਹੁਤਾ ਮਾਨ ਤਾਨ।
ਅੱਛਾ ਅੱਛਾ, ਚਲੋ ਮੌਕੇ ਤੇ ਖੁੱਲ੍ਹਾ ਕਰ ਦੋਗੇ ਮਾਨਤਾ ਨਾ।
ਹਾਂਜੀ ਹਾਂਜੀ ਹਾਂਜੀ
ਤੇ ਹੁਣ ਆਹ ਜਿਹੜੀ ਮੱਝ ਜੇ,
ਹਾਂਜੀ।
ਇਹ ਬੱਚੇ ਤੋਂ ਬਿਨਾਂ ਹੀ ਹੈ ਵੀ?
ਇਹ ਥੱਲੇ ਦੁੱਧ ਹੋਊ ਭਾਈ 9 ਲੀਟਰ ਪੱਕਾ, 8 ਮੰਨ ਕੇ ਖੜੇ ਜਿਹੜੇ ਵੀਰ ਨੇ ਖੜਨੀ ਆ।
ਅੱਛਾ
ਤੇ ਗਾਂਹ ਟੀਕਾ ਲੱਗੇ ਨੂੰ ਇਹਨੂੰ 2 ਤਰੀਕ ਨੂੰ 1 ਮਹੀਨਾ ਹੋਣਾ ਜੀ, ਨਿਕਲੇ ਨਾ ਨਿਕਲੇ ਉਹਨਾਂ ਅੱਗੋਂ ਕਿਸੇ ਦੇ ਕਰਮ ਜੀ।
ਅੱਛਾ,
ਹਾਂਜੀ, ਘਰ ਵਾਲਿਆਂ ਕਿਹਾ 2 ਤਰੀਕ ਦਾ ਟੀਕਾ ਭਰਿਆ ਆ।
ਠੀਕ ਹੈ ਜੀ। ਚਲੋ ਤੋਰੋ ਹਾਂ ਇੱਕ ਵਾਰੀ ਨੂੰ। ਬਾਕੀ ਕੱਦ ਕਾਠ ਪਿੱਠ ਪੁੜੇ ਦੀ ਚੰਗੀ ਹੈ ਇਹ ਵੀ। ਮਹੀਨਾ ਹੋ ਗਿਆ ਟੀਕਾ ਭਰੇ ਨੂੰ, ਚੈੱਕ ਪਾਸ ਨਹੀਂ ਹੈ। ਇੱਕ ਵਾਰੀ ਫੇਰ ਲੈ ਜਾ ਵੀਰ ਜੀ ਘੁਮਾ। ਬਾਕੀ ਪਿੱਠ ਪੁੜੇ ਦੀ ਵੀ ਚੰਗੀ ਹੈ।
ਬਾਕੀ ਭਾਈ ਸ਼ਕੀਨ ਬੜੀ ਝੋਟੀ, ਨਿੱਘਾ ਨਿੱਘਾ ਸਿੰਗ ਲੱਗਾ ਇਹ ਵੇਖ ਲਓ, ਪੂਰਾ ਕਰ ਦੋ ਵਜਨ।
ਠੀਕ ਹੈ ਜੀ। ਅੱਖਾਂ ਇਹਦੀਆਂ ਕਾਲੀਆਂ ਹੀ ਆ, ਉਹ ਕਈ ਵਾਰੀ ਰੋਸ਼ਨੀ ਪੈਣ ਨਾਲ ਹੋ ਜਾਂਦਾ।
ਲੇਵਾ ਭਾਈ ਵੇਖ ਲਓ, ਸੱਜਣਾ ਵਾਂਗੂ ਬਣੀ ਫਿਰਦੀ ਏ, ਢਿੱਲੇ ਚੱਡੇ ਦੀ ਝੋਟੀ ਆ।
ਆਹ ਦੇਖ ਸਕਦੇ ਹਵਾਨੇ ਦੇ ਲਾਗੇ ਤੋਂ। ਕਿੰਨਾ ਵੀਰ ਜੀ ਇਹਦਾ ਮੁੱਲ ਫਿਰ?
ਮੁੱਲ ਤੇ ਭਾਜੀ ਝੋਟੀ ਜੇ ਤੇ ਹੁੰਦੀ ਸੱਜਰ ਫਿਰ ਤੇ ਤੁਹਾਨੂੰ ਪਤਾ ਲੱਖੋਂ ਬਾਹਰ ਹੀ ਏ।
ਹਾਂਜੀ।
ਹੁਣ ਮੁੱਲ ਇਹਦਾ ਆਪਾਂ 70,000 ਕਰਦੇ ਆਂ, ਦੋ ਛੱਡ ਦਈਏ, 68,000 ਦੀ ਦੇ ਦਈਏ।
ਅੱਛਾ, ਹੋਰ ਕਰ ਦਈਏ ਮਾਨਤਾ ਨਾ।
ਹੋਰ ਹਜ਼ਾਰ ਛੱਡ ਦਾਂਗੇ ਭਾਈ, 67,000 ਦੀ ਝੋਟੀ ਦੇ ਦਾਂਗੇ। ਬਾਕੀ ਵੀਰ ਭਰਾ ਫੋਨ ਲਾਵੇ, ਮੋੜਦੇ ਨਹੀਂ, ਦੇ ਹੀ ਦੇਵਾਂਗੇ।
ਅੱਛਾ, ਠੀਕ ਹੈ ਜੀ।
ਹਾਂਜੀ,
ਤੇ ਥਣ ਇਹਦੇ ਵੀ ਇੱਕ ਵਾਰੀ ਤੁਹਾਨੂੰ ਲਾਗੇ ਤੋਂ ਦਿਖਾ ਦਈਏ। ਆਹ ਦੇਖ ਸਕਦੇ ਅਗਲੇ ਥਣਾਂ ਦਾ ਸਾਈਜ਼ ਤੇ। ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ।
ਤੇ ਆ ਚਿਹਰਾ ਵੀਰਾ ਦੇਖ ਸਕਦੇ ਜੀ ਇੱਕ। ਹਾਂ, ਸੂਈ ਸਵਾਈ ਜੀ?
ਹਾਂ, ਮਹੀਂ ਸੂਈ ਨੂੰ ਭਾਈ 14-15 ਦਿਨ ਹੋ ਚੱਲੇ, ਉਹ ਕੱਟਾ ਹੀ ਮਗਰ।
ਇਹਦੇ ਮਗਰ ਕੱਟਾ ਹੈ। ਦੁੱਧ ਕਿੰਨਾ ਇਹਦੇ?
ਦੁੱਧ ਇਹਦੇ ਕੋਲ 10 ਕਿਲੋ ਹੋਊਗਾ, 9 ਮੰਨ ਕੇ ਖੜੇ ਪੱਕਾ, ਜਿਹੜਾ ਲੀਟਰ ਨਾਲ ਮੈਂ ਲੈਣਾ।
ਤੋਰ ਦੋ ਫਿਰ ਇਹਨੂੰ।
ਦੋ ਟਾਈਮ ਚੋਲੇ ਭਲਾ ਕੋਈ ਵੀਰ ਜੀ, ਚਾਰ ਟਾਈਮ ਚੋਲੇ।
ਦੁੱਧ 9 ਲੀਟਰ ਜਿਹੜਾ ਇਹਦੇ ਕੋਲ ਕਹਿੰਦੇ ਹੈਗਾ। ਆਹ ਹਵਾਨਾ ਇਹਦਾ ਦੇਖ ਸਕਦੇ ਲਾਗੇ ਤੋਂ। ਤੇ ਥਣ ਵੀਰ ਜੀ ਉਤਰਾ ਓਕੇ ਜੇ ਸਾਰੇ?
ਥਣਾਂ ਇਹ ਭਾਜੀ ਕੋਈ ਭੂਰ ਛੱਟਾ ਹੋਵੇ, ਕੋਈ ਘਾਟ ਵੱਧ ਹੋਵੇ, ਉਹ ਆਪਣੀ ਜ਼ਿੰਮੇਵਾਰੀ ਹੈ।
ਠੀਕ ਆ।
ਹਾਂਜੀ।
ਤੇ ਥਣ ਥੋੜਾ ਜਿਹਾ ਭਾਰਾ ਨਹੀਂ ਰੱਖਦੀ ਜੇ?
ਹਾਂਜੀ, ਉਹ ਨਾ ਭਾਜੀ ਕਿਤੇ ਪੁਰਾਣੇ ਬੱਚੇ ਨੇ ਦੰਦ ਮਾਰਿਆ ਵਾ, ਤਾਂ ਭਾਰਾ ਰੱਖਦੀ ਆ।
ਅੱਛਾ, ਠੀਕ ਹੈ।
ਹਾਂਜੀ, ਬਾਕੀ ਇੱਕ ਧਾਰ ਦਾ ਨਾ ਭਾਜੀ ਫਰਕ ਹੋਊਗਾ।
ਮਤਲਬ ਉਤਰਾ ਸਾਰਾ ਕੁਝ ਓਕੇ ਆ ਹਨਾ।
ਹਾਂਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਇਹਦਾ ਵੀ ਭਾਈ 70,000 ਕਰਦੇ ਜੇ, ਦੋ ਛੱਡ ਦਈਏ। ਤੇ ਸੇਮ ਹੀ ਕਰਦੀ ਹੈ ਦੋਵਾਂ ਦਾ, ਭਲਾ ਕੋਈ ਵੀਰ 67 ਦੀ ਉਹ ਲੈ ਜੇ, ਭਲਾ ਇਹ ਲੈ ਜੇ।
67 ਚ। ਅੱਛਾ, ਠੀਕ ਹੈ ਜੀ।
ਬਾਕੀ ਇਹੋ ਭਾਜੀ ਬੇਨਤੀ ਆ, ਸੋਏ ਸਵਾਏ ਡੰਗਰ ਭਲਾ ਦੋ ਟਾਈਮ ਚਲੋ ਵੀਰ ਜੀ ਸਾਡੇ ਘਰ, ਭਲਾ ਚਾਰ ਟਾਈਮ ਚਲੋ।
ਠੀਕ, ਇੱਥੋਂ ਤਸੱਲੀ ਕਰਕੇ।
ਹਾਂਜੀ, ਤਸੱਲੀ ਕਰਕੇ ਖੜੋ ਭਾਜੀ।
ਠੀਕ ਹੈ ਜੀ। ਤੇ ਥਣ ਇਹਦੇ ਕਰੀ ਆਪਾਂ ਇਸ ਤਰ੍ਹਾਂ ਵੀ ਦੇਖ ਸਕਦੇ ਲਾਗੇ ਦਾ। ਬਾਕੀ ਆਪਣੀ ਸਮਝਣਾ ਮਰਜ਼ੀ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਪਸ਼ੂ ਖਰੀਦੋ ਜੀ।